ਓ ਪਵਨ ਹੈ ਗੁਰੂ ਮਾਤਾ ਮਿੱਟੀ ਪੰਜ ਆਬ ਦੀ, ਗੁਜਰੀ ਜੀ ਮਾਤਾ ਮਾਤਾ ਗਦਰੀ ਗੁਲਾਬ ਦੀ, ਯੋਧੇ ਹੀ ਸ਼ਹਾਦਤਾਂ ਦੀ ਜੰਜ ਚੜੇ ਨੇ, ਤੈਨੂੰ ਦਿੱਲੀਏ ਹਿਲਾਉਣ ਵਾਲੇ ਆਣ ਖੜੇ ਨੇ, ਤੈਨੂੰ ਦਿੱਲੀਏ ਹਿਲਾਉਣ ਵਾਲੇ ਆਣ ਖੜੇ ਨੇ, ਤੈਨੂੰ ਦਿੱਲੀਏ ਹਿਲਾਉਣ ਵਾਲੇ ਆਣ ਖੜੇ।
ਪੰਜਾਬ ਦੇ ਹਜ਼ਾਰਾਂ ਕਿਸਾਨ ਇੱਥੇ ਦਿੱਲੀ ਹਰਿਆਣਾ ਬਾਰਡਰ ਤੇ ਡਟੇ ਨੇ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਮੰਗ ਨੂੰ ਲੈ ਕੇ। ਉਹ ਪੰਜਾਬ ਦੇ ਕਿਸਾਨਾਂ ਦੇ ਨਾਲ ਹਰਿਆਣਾ, ਰਾਜਸਥਾਨ, ਯੂਪੀ ਦੇ ਕਿਸਾਨ ਵੀ ਇੱਥੇ ਪਹੁੰਚੇ ਹੋਏ ਨੇ ਬਾਰਡਰਸ ਤੇ। ਵੱਖ-ਵੱਖ ਸੜਕਾਂ ਤੇ ਜਿਹੜਾ ਹੈ ਕਨੈਕਟਿੰਗ ਦਿੱਲੀ ਨੂੰ ਕਨੈਕਟ ਕਰਦੇ ਜਿਹੜੇ ਰੋਡਸ ਨੇ, ਉਹਨਾਂ ਤੇ ਬੈਠੇ ਨੇ। ਛੱਬੀ ਤਰੀਕ ਤੋਂ ਇਹ ਧਰਨਾ ਜਿਹੜਾ ਹੈ ਸ਼ੁਰੂ ਹੋਇਆ ਹੈ ਤੇ ਕਿਸਾਨਾਂ ਨੂੰ ਜਿਹੜਾ ਵੱਖ-ਵੱਖ ਤਬਕਾ ਹੈਗਾ ਉਹ ਆਪਣਾ ਸਮਰਥਨ ਦੇ ਰਿਹਾ ਹੈਗਾ। ਕੁਝ ਕਿਤੇ ਡਾਕਟਰਸ ਜਿਹੜਾ ਹੈ ਦਵਾਈਆਂ ਦੇ ਰਹੇ ਨੇ ਤੇ ਇੱਥੇ ਅਸੀਂ ਖੜੇ ਨੇ ਇਪਟਾ, ਇੰਡੀਅਨ ਪੀਪਲ theatre ਐਸੋਸੀਏਸ਼ਨ ਜਿਹੜਾ ਹੈਗਾ, ਉਹਨਾਂ ਦਾ ਇੱਕ ਦਸਤਾ ਜਿਹੜਾ ਹੈਗਾ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਆਇਆ ਹੈਗਾ ਤੇ ਉਹ ਜਿਹੜਾ ਕਿਸਾਨਾਂ ਦਾ ਜਿਹੜਾ ਹੈਗਾ ਉਹ ਐਨਕਰੇਜ ਕਰ ਰਹੇ ਨੇ ਕਿਸਾਨਾਂ ਨੂੰ, ਕਿਸਾਨਾਂ ਨੂੰ ਐਂਟਰਟੇਨ ਕਰ ਰਹੇ ਨੇ, ਲੋਕ ਪੱਖੀ ਗੀਤ ਗਾਉਂਦੇ ਨੇ, ਸਭ ਕੁਝ ਕਰਦੇ ਨੇ ਇਹ। ਤੇ ਉਹਨਾਂ ਨਾਲ ਅਸੀਂ ਗੱਲ ਕਰਾਂਗੇ ਕਿ ਕਿੱਥੋਂ ਉਹ ਆਏ ਨੇ ਤੇ ਕਿੱਦਾਂ ਉਹ ਸਾਰਾ ਕਿਸਾਨਾਂ ਨੂੰ ਜਿਹੜਾ ਹੈ ਉਹ ਮੋਟੀਵੇਟ ਕਰ ਰਹੇ ਨੇ ਇਸ ਪ੍ਰੋਟੈਸਟ ਦੇ ਵਿੱਚ। ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ ਤੇ ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਅ, ਮੇਰਾ ਨਾਮ ਰਮਨ ਹੈ ਜੀ। ਅਸੀਂ ਸਾਰੇ ਮੋਗੇ ਤੋਂ ਆਏ ਹੋਏ ਹਾਂ। Indian people theatre association ਇਪਟਾ ਮੋਗਾ ਨਾਲ ਅਸੀਂ ਸਾਰੇ ਜੁੜੇ ਹੋਏ ਹਾਂ ਤੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ।
ਤੇ ਕਿੱਦਾਂ ਮੋਟੀਵੇਟ ਕਰ ਰਹੇ ਤੁਸੀਂ ਕਿਸਾਨਾਂ ਨੂੰ ਇਹ ਸਾਰਾ ਉਹ ਕਰਕੇ?
ਦੇਖੋ ਜੀ, ਇਹ ਮੋਟੀਵੇਟ ਕਰਨ ਵਾਲੀ ਤਾਂ ਕੋਈ ਗੱਲ ਨਹੀਂ, ਇਹ ਸਾਡਾ ਫਰਜ਼ ਹੈ। ਅਸੀਂ ਵੀ ਕਿਸਾਨਾਂ ਦੇ ਧੀਆਂ ਪੁੱਤ ਹਾਂ ਨਾ, ਤੇ ਅਸੀਂ ਕਲਾਕਾਰ ਹੋਣ ਦੇ ਨਾਤੇ ਅਸੀਂ ਸਮਝਦੇ ਹਾਂ ਕਿ ਜਿਹੜੀ ਕਲਾ ਹੈ ਉਹ ਕਲਾ ਸ਼ੀਸ਼ਾ ਨਹੀਂ ਹੁੰਦੀ, ਉਹ ਹਥੌੜਾ ਵੀ ਹੁੰਦੀ ਹੈ, ਸਮਾਜ ਨੂੰ ਸੁਧਾਰਨ ਦਾ ਕੰਮ ਕਰਦੀ ਹੈ ਤੇ ਅਸੀਂ ਆਪਣਾ ਉਹ ਕੰਮ ਕਰ ਰਹੇ ਹਾਂ ਜੀ।
ਠੀਕ ਹੈ।
ਜੀ।
ਤੇ ਕੀ ਕੀ ਤੁਸੀਂ ਪਰਫਾਰਮ ਕਰ ਰਹੇ ਹੋ ਕਿਸਾਨਾਂ ਦੇ ਵਿੱਚ? ਇੱਥੇ ਕਰ ਰਹੇ ਹੋ, ਸਟੇਜ ਤੇ ਵੀ ਜਾਂਦੇ ਹੋ?
ਹਾਂਜੀ, ਬਿਲਕੁਲ। ਅਸੀਂ ਅ, ਜਿੱਥੋਂ ਤੱਕ ਟਰਾਲੀਆਂ ਖੜੀਆਂ ਸੀ ਪਿੱਛੇ ਤੱਕ ਅ, ਨਾਟਕ ਕਰਦੇ ਹਾਂ। ਡਰਨਾ ਨਾਟਕ ਹੈ ਸਾਡਾ, ਅਸੀਂ ਉਹ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ ਤੇ ਉਹਦੇ ਨਾਲ ਨਾਲ ਕਵਿਸ਼ਰੀਆਂ, ਗੀਤ ਆ, ਜੋ ਜੋ ਅੱਜ ਅੱਜ ਸਾਨੂੰ ਸਮੇਂ ਦੀ ਲੋੜ ਅਨੁਸਾਰ ਅਸੀਂ ਕਰਦੇ ਆ ਰਹੇ ਹਾਂ ਜੀ।
ਇੱਥੇ ਇਹਨਾਂ ਦੇ ਇਪਟਾ ਦੇ ਇਸ ਦਸਤੇ ਦੇ ਵਿੱਚ ਜਿਹੜਾ ਹੈ ਉਹ ਗਰਲ ਸਟੂਡੈਂਟਸ ਜਿਹੜੀਆਂ ਹੈਗੀਆਂ ਪੰਜਾਬ ਯੂਨੀਵਰਸਿਟੀ ਦੀਆਂ, ਉਹ ਵੀ ਇੱਥੇ ਹੈਗੀਆਂ। ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਉਹ ਕਿੱਦਾਂ ਇਸ ਸਾਰੇ ਕਿਸਾਨਾਂ ਦਾ ਜਿਹੜਾ ਮੂਵਮੈਂਟ ਹੈਗਾ ਉਹਨੂੰ ਉਹਨੂੰ ਉਹ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਅ, ਮੇਰਾ ਨਾਮ ਵੀਰਪਾਲ ਆ ਤੇ ਮੈਂ ਵੀ ਪੰਜਾਬ ਯੂਨੀਵਰਸਿਟੀ ਸਟੂਡ ਦੀ ਸਟੂਡੈਂਟ ਆ। ਜਿੱਦਾਂ ਕਿ ਸਾਡੇ ਮੇਰੇ ਸਾਥੀ ਨੇ ਕਿਹਾ ਕਿ ਅਸੀਂ ਅ, ਟਰਾਲੀਆਂ ਜਿਸ ਤੋਂ ਪਿੱਛੇ ਤੱਕ ਖੜੀਆਂ ਹੋਈਆਂ, ਅਸੀਂ ਨਾਟਕ ਕਰਦੇ ਆ ਡਰਨਾ, ਜੋ ਸਾਡੇ ਇੱਕ ਦੋਸਤ ਆ, ਉਹਨੇ ਜੱਸ ਚੜਿੱਕ, ਉਹ ਚੜਿੱਕ ਤੋਂ ਮੋਗੇ ਤੋਂ ਹੀ ਬਿਲੋਂਗ ਕਰਦੇ ਨੇ, ਉਹਨਾਂ ਨੇ ਲਿਖਿਆ ਹੋਇਆ ਨਾਟਕ ਆ, ਤਾਂ ਅਸੀਂ ਉਹ ਨਾਟਕ ਲੈ ਕੇ ਜਾਂਦੇ ਆ।
ਤਾਂ ਉਹਦੇ ਵਿੱਚ ਜਿਹੜੇ ਉਹ ਡਾਇਲੋਗ ਆਉਂਦੇ ਆ, ਸਾਡੇ ਗੁਰੂਆਂ ਦੇ ਨਾਮ ਆਉਂਦੇ ਆ, ਸਾਹਿਬਜ਼ਾਦਿਆਂ ਦੇ ਨਾਮ ਆਉਂਦੇ ਆ, ਤਾਂ ਸੂਰਾ ਸੋ ਪਹਿਚਾਨੀਏ ਜਾਂ ਅਸੀਂ ਉਹ ਗਾਉਂਦੇ ਹਾਂ, ਤਾਂ ਉਹ ਸਾਰੀ ਜਿਹੜੀ ਸੰਗਤ ਆ ਉਹ ਨਾਲ ਗਾਉਂਦੀ ਆ। ਤਾਂ ਇੱਥੇ ਇੱਕ ਨਾਟਕ ਹੁੰਦਾ ਵਾ, ਪਰ ਆਡੀਅੰਸ ਵੀ ਨਾਲ ਪਰਫੋਰਮ ਕਰਦੀ ਆ। ਸਾਨੂੰ ਨਹੀਂ ਲੱਗਦਾ ਕਿ ਉਹ ਅਲੱਗ ਤੋਂ ਸਾਡਾ ਨਾਟਕ ਦੇਖ ਰਹੇ ਆ, ਉਹ ਵੀ ਸਾਡੇ ਨਾਟਕ ਦਾ ਹਿੱਸਾ ਬਣ ਕੇ ਉਹ ਨਾਟਕ ਨੂੰ ਉਤਸ਼ਾਹਿਤ ਉਤਸ਼ਾਹ ਉਤਸ਼ਾਹਿਤ ਕਰਦੇ ਆ ਤੇ ਬਹੁਤ ਸਾਰਾ ਪਿਆਰ ਮਿਲਦਾ ਲੋਕਾਂ ਵੱਲੋਂ।
ਹੋਰ ਜਿਹੜੇ ਇਪਟਾ ਦੇ ਮੈਂਬਰਸ ਨੇ, ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ ਕਿ ਉਹ ਇਸ ਸਾਰਾ ਜਿਹੜਾ ਮੂਵਮੈਂਟ ਹੈਗਾ ਕਿਸਾਨਾਂ ਦਾ ਚੱਲਿਆ ਹੈ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਨੂੰ ਲੈ ਕੇ, ਉਹ ਇੱਥੇ ਕਿੱਦਾਂ ਇਸ ਸਾਰੇ ਉਸ ਦਾ ਹਿੱਸਾ ਬਣ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ ਤੇ ਮੈਂ ਚੜਿੱਕ ਪਿੰਡ ਮੋਗਾ ਜ਼ਿਲ੍ਹਾ ਤੋਂ ਹਾਂ ਜੀ। ਹਾਂਜੀ,
ਤੇ ਕਿੱਦਾਂ ਇਸ ਸਾਰਾ ਤੁਸੀਂ ਇਪਟਾ ਦੇ ਮੈਂਬਰ ਹੋ ਤੇ ਥੀਏਟਰ ਦੇ ਫੀਲਡ ਦੇ ਵਿੱਚ ਇਪਟਾ ਦਾ ਬਹੁਤ ਵੱਡਾ ਨਾਮ ਹੈਗਾ, ਤੇ ਕਿੱਦਾਂ ਤੁਸੀਂ ਮੋਟੀਵੇਟ ਕਰ ਰਹੇ ਹੋ ਕਿਸਾਨਾਂ ਨੂੰ ਇੱਥੇ ਸਾਰੇ ਪ੍ਰੋਟੈਸਟ ਦੇ ਵਿੱਚ?
ਅਸੀਂ ਡੇਲੀ ਨਾਟਕ ਕਰਦੇ ਹਾਂ ਜੀ। ਇੱਥੋਂ ਜਿੰਨਾ ਵੀ ਅਸੀਂ ਸਵੇਰੇ ਤੁਰ ਪੈਂਦੇ ਹਾਂ, ਜਿੱਥੋਂ ਤੱਕ ਹੋ ਸਕਦਾ ਜਗ੍ਹਾ ਜਗ੍ਹਾ ਨਾਟਕ ਕਰਦੇ ਹਾਂ, ਇਕੱਠ ਕਰ ਲਈਦਾ, ਲੋਕ ਸਾਥ ਦਿੰਦੇ ਨੇ ਸਾਡਾ, ਤੇ ਨਾਟਕ ਕਰਕੇ ਫਿਰ ਅੱਗੇ ਵੱਧ ਜਾਈਦਾ। ਦਿਨ ਦੇ ਵਿੱਚ ਪੰਜ ਸੱਤ ਨਾਟਕ ਅਸੀਂ ਡੇਲੀ ਕਰ ਦਿੰਦੇ ਹਾਂ ਜੀ।
ਕਿਹੜੇ ਕਿਹੜੇ ਨਾਟਕ ਤੁਸੀਂ ਪਰਫਾਰਮ ਕਰ ਰਹੇ ਹੋ ਇਸ ਥੀਏਟਰ ਉਸ ਦੇ ਵਿੱਚ ਕਿਸਾਨਾਂ ਨੂੰ ਉਸ ਮੋਟੀਵੇਟ ਕਰਨੇ ਵਾਸਤੇ? ਥੋੜਾ ਜਿਹਾ ਸਾਨੂੰ ਉਹਨਾਂ ਦੇ ਨਾਮ ਵੀ ਦੱਸ ਦਿਓ ਤੇ ਉਹ ਜੇ ਉਹਨਾਂ ਦੀ ਬੈਕਗ੍ਰਾਉਂਡ ਵੀ ਮਾੜੀ ਮਾੜੀ ਜੀ ਜੇ ਥੋੜੀ ਜਿਹੀ ਦੱਸ ਦਿਓ।
ਆਪਣਾ ਹੀ ਜਦੋਂ ਪੱਚੀ ਵਾਲਾ ਬੰਦ ਦਾ ਸੱਦਾ ਆਇਆ ਸੀ, ਉਸ ਵੇਲੇ ਉਹਨਾਂ ਦਿਨਾਂ ਦੇ ਵਿੱਚ ਅਸੀਂ ਅੰਨਦਾਤਾ ਬੈਠੇ ਹਾਂ ਧਰਨੇ ਤੇ ਨਾਟਕ ਤਿਆਰ ਕੀਤਾ ਸੀ। ਰਾਤੋਂ ਰਾਤ ਨਾਟਕ ਤਿਆਰ ਕੀਤਾ ਤੇ ਅਗਲੇ ਦਿਨ ਪਰਫਾਰਮ ਕਰਤਾ। ਉਸ ਤੋਂ ਹਫ਼ਤੇ ਕੁ ਬਾਅਦ ਅਸੀਂ ਇਹ ਨਾਟਕ ਇੱਕ ਡਰਨਾ ਉਹ ਤਿਆਰ ਕੀਤਾ। ਇਹ ਸਾਡੇ ਜਸ ਚੜਿੱਕ ਨੇ ਲਿਖਿਆ ਹੋਇਆ ਨਾਟਕ, ਸਾਡੀ ਟੀਮ ਦਾ ਹੀ ਬੰਦਾ ਏ ਤੇ ਉਹਨੇ ਲਿਖਿਆ। ਤੇ ਉਸ ਤੋਂ ਬਾਅਦ ਲਗਾਤਾਰ ਅਸੀਂ ਪਿੰਡਾਂ ਦੇ ਵਿੱਚ, ਧਰਨਿਆਂ ਦੇ ਵਿੱਚ, ਟੋਲ ਪਲਾਜ਼ਿਆਂ ਤੇ, ਜਿੱਥੇ ਵੀ ਰਿਲਾਇੰਸ ਵਾਲਿਆਂ ਦੇ ਪੈਟਰੋਲ ਪੰਪ ਬੰਦ ਕੀਤੇ ਹੋਏ ਸੀ, ਹਰ ਜਗ੍ਹਾ ਜਾ ਕੇ ਅਸੀਂ ਜਿੱਥੇ ਵੀ ਲੋਕ ਸਾਨੂੰ ਸੱਦਦੇ ਨੇ ਉੱਥੇ ਜਾ ਕੇ ਨਾਟਕ ਕਰਦੇ ਹਾਂ। ਤੇ ਰਾਤ ਹੀ ਰਾਤ ਹੀ ਅਸੀਂ ਕੱਲ੍ਹ ਗੁਰਪੁਰਬ ਨੂੰ ਸਮਰਪਿਤ ਇਹ ਲਹੂ ਕਿਸ ਦਾ ਨਾਟਕ ਇੱਥੇ ਕੀਤਾ ਜੀ। ਹਾਂਜੀ।
ਤੁਸੀਂ ਸੁਣ ਸਕਦੇ ਇਹਨਾਂ ਨੂੰ ਕਿ ਇਹ ਵੱਖ-ਵੱਖ ਜਿਹੜੇ ਥੀਮਸ ਦੇ ਬੇਸ ਜਿਹੜੇ ਹੈਗੇ ਉਹ ਨਾਟਕ ਜਿਹੜਾ ਨਾ ਉਹ ਕਰ ਰਹੇ ਨੇ, ਤੇ ਕੱਲ ਗੁਰਪੁਰਬ ਨੂੰ ਸਮਰਪਿਤ ਜਿਹੜਾ ਸੀਗਾ ਨਾਟਕ ਉਹ ਉਹਨਾਂ ਨੇ ਕੀਤਾ। ਇੱਥੇ ਜਿਹੜਾ ਧਰਨਾ ਲੱਗਿਆ ਹੈ ਤੇ ਇਹ ਜਿਹੜਾ ਇਹਨਾਂ ਦੀ ਗਰੁੱਪ ਹੈਗਾ ਉਹ ਸਿਰਫ ਇੱਥੇ ਜਿਹੜਾ ਛੱਬੀ ਤਰੀਕ ਤੋਂ ਨਹੀਂ, ਇਸ ਤੋਂ ਪਹਿਲੇ ਵੀ ਜਿਹੜਾ ਹੈਗਾ ਉਹ ਇਹਨਾਂ ਕਿਸਾਨਾਂ ਦੇ ਸਮਰਥਨ ਦੇ ਵਿੱਚ ਜਿਹੜਾ ਹੈ ਉਹ ਲਗਾਤਾਰ ਜਿਹੜਾ ਹੈ ਉਹ ਪਰਫਾਰਮ ਕਰ ਰਹੇ ਨੇ। ਤੇ ਅਸੀਂ ਤੁਹਾਨੂੰ ਦਿਖਾ ਦਈਏ, ਡਫਲੀ ਹੈਗੀ ਇਹਨਾਂ ਦੀ। ਡਫਲੀ ਇੱਕ ਪ੍ਰਕਾਰ ਇੱਕ ਇੱਕ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਹਿੰਦੁਸਤਾਨ ਦੇ ਵਿੱਚ ਇਹ ਇੱਕ ਸਟੂਡੈਂਟ ਜਿਹੜਾ ਮੂਵਮੈਂਟ ਹੈਗਾ ਉਸ ਦੀ ਵੀ ਇੱਕ ਪਛਾਣ ਬਣ ਗਈ ਹੈ ਡਫਲੀ ਜਿਹੜਾ ਹੈਗਾ। ਅਸੀਂ ਵੱਖ-ਵੱਖ ਮੀਡੀਆ ਦੇ ਰਾਹੀਂ ਦੇਖਦੇ ਨੇ ਕਿ ਡਫਲੀ ਜਿਹੜਾ ਹੈ ਉਹਨਾਂ ਦੀ ਇੱਕ ਪਛਾਣ ਬਣ ਗਈ ਹੈ। ਤੇ ਅਸੀਂ ਇਪਟਾ ਦੇ ਇਹਨਾਂ ਮੈਂਬਰਸ ਨੂੰ ਅਸੀਂ ਰਿਕੁਐਸਟ ਵੀ ਕਰਾਂਗੇ ਕਿ ਜੇ ਕਾਈਂਡਲੀ ਤੁਸੀਂ ਕੁਝ ਇੱਥੇ ਗਾਣੇ ਜਿਹੜੇ ਤੁਸੀਂ ਬਣਾਏ ਨੇ ਉਹ ਤੁਸੀਂ ਜੇ ਪਰਫਾਰਮ ਕਰ ਸਕੋ ਤੇ ਅਸੀਂ ਉਹਨੂੰ ਦਿਖਾ ਸਕੀਏ ਲੋਕਾਂ ਨੂੰ ਕਿ ਕੀ ਕੀ ਤੁਸੀਂ ਪਰਫਾਰਮ ਕਰ ਰਹੇ ਹੋ ਇੱਥੇ ਕਿਸਾਨਾਂ ਦੇ ਉਸ ਦੇ ਵਿੱਚ?
ਸਾਡਾ ਇਸੇ ਮੂਵਮੈਂਟ ਚੋਂ ਨਿਕਲਿਆ ਹੋਇਆ ਗੀਤ ਹੈ, ਸਾਡੇ ਸਾਥੀ ਗੁਰਤੇਜ ਚੜਿੱਕ ਨੇ ਲਿਖਿਆ ਹੋਇਆ, ਅਸੀਂ ਤੁਹਾਡੇ ਨਾਲ ਉਹ ਸਾਂਝਾ ਕਰਦੇ ਹਾਂ ਜੀ।
Thank you.
ਪਵਨ ਹੈ ਗੁਰੂ ਮਾਤਾ ਮਿੱਟੀ ਪੰਜ ਆਬ ਦੀ, ਗੁਜਰੀ ਜੀ ਮਾਤਾ ਮਾਤਾ ਗਦਰੀ ਗੁਲਾਬ ਦੀ। ਹੋ ਪਵਨ ਹੈ ਗੁਰੂ ਮਾਤਾ ਮਿੱਟੀ ਪੰਜ ਆਬ ਦੀ, ਗੁਜਰੀ ਜੀ ਮਾਤਾ ਮਾਤਾ ਗਦਰੀ ਗੁਲਾਬ ਦੀ। ਯੋਧੇ ਹੀ ਸ਼ਹਾਦਤਾਂ ਦੀ ਜੰਜ ਚੜੇ ਨੇ, ਤੈਨੂੰ ਦਿੱਲੀਏ ਹਿਲਾਉਣ ਵਾਲੇ ਆਣ ਖੜੇ ਨੇ, ਤੈਨੂੰ ਦਿੱਲੀਏ ਹਿਲਾਉਣ ਵਾਲੇ ਆਣ ਖੜੇ ਨੇ, ਤੈਨੂੰ ਦਿੱਲੀਏ ਹਿਲਾਉਣ ਵਾਲੇ ਆਣ ਖੜੇ ਨੇ। ਬੜੇ ਹੀ ਔਰੰਗੇ ਅਬਦਾਲੀ ਆ ਕੇ ਟੱਕਰੇ, ਅਸੀਂ ਹੀ ਉਡਾਏ ਨੇ ਸਿਕੰਦਰ ਦੇ ਪਚਰੇ। ਹੋ ਅਸੀਂ ਹੀ ਉਡਾਏ ਨੇ ਸਿਕੰਦਰ ਦੇ ਪਚਰੇ। ਮਾਵਾਂ ਦੀਆਂ ਕੁੱਖਾਂ ਵਿੱਚ ਸ਼ੇਰ ਪਲੇ ਨੇ, ਤੈਨੂੰ ਦਿੱਲੀਏ ਹਿਲਾਉਣ ਵਾਲੇ ਆਣ ਖੜੇ ਨੇ, ਤੈਨੂੰ ਦਿੱਲੀਏ ਹਿਲਾਉਣ ਵਾਲੇ ਆਣ ਖੜੇ ਨੇ। ਇਕੱਠੇ ਕਿਸਾਨ ਮਜ਼ਦੂਰ ਹੋ ਕੇ ਲੜਦੇ, ਜਾਤੀਆਂ ਦੇ ਬੰਧਨਾਂ ਤੋਂ ਦੂਰ ਹੋ ਕੇ ਲੜਦੇ। ਇਕੱਠੇ ਕਿਸਾਨ ਮਜ਼ਦੂਰ ਹੋ ਕੇ ਲੜਦੇ, ਜਾਤੀਆਂ ਦੇ ਬੰਧਨਾਂ ਤੋਂ ਦੂਰ ਹੋ ਕੇ ਲੜਦੇ। ਹੌਸਲੇ ਜਵਾਨਾਂ ਨੇ ਬੁਲੰਦ ਕਰੇ ਨੇ, ਤੈਨੂੰ ਦਿੱਲੀਏ ਹਿਲਾਉਣ ਵਾਲੇ ਆਣ ਖੜੇ ਨੇ, ਤੈਨੂੰ ਦਿੱਲੀਏ ਹਿਲਾਉਣ ਵਾਲੇ ਆਣ ਖੜੇ ਨੇ।
ਤੁਸੀਂ ਸੁਣ ਰਹੇ ਸੀਗੇ ਕਿ ਤੈਨੂੰ ਦਿੱਲੀ ਹਿਲਾਉਣ ਵਾਲੇ ਆਣ ਖੜੇ ਨੇ, ਜਿਹੜਾ ਇਹ ਜਿਹੜਾ ਗੀਤ ਸੀਗਾ ਇਹ ਪਰਫਾਰਮ ਕਰ ਰਹੇ ਸੀਗੇ ਜਿਹੜਾ, ਤੇ ਲਗਾਤਾਰ ਕਿਸਾਨਾਂ ਦੇ ਵਿੱਚ ਜਿਹੜਾ ਹੈ ਉਹ ਉਹਨਾਂ ਨੂੰ ਐਨਕਰੇਜ ਕਰ ਰਹੇ ਨੇ, ਮੋਟੀਵੇਟ ਕਰ ਰਹੇ ਨੇ। ਦੱਸ ਦਈਏ ਤੁਹਾਨੂੰ ਇਹ ਇਪਟਾ ਹੈਗੀ, ਇਪਟਾ ਇੰਡੀਅਨ ਪੀਪਲ theatre ਐਸੋਸੀਏਸ਼ਨ ਦੇ ਆਰਟਿਸਟ ਨੇ। ਇਪਟਾ ਜਿਹੜੀ ਹੈਗੀ ਇੱਕ ਬਹੁਤ ਪੁਰਾਣੀ ਜਿਹੜੀ ਥੀਏਟਰ ਦੇ ਨਾਲ ਜਿਹੜੀ ਸੰਸਥਾ ਹੈਗੀ, ਇਸਨੇ ਬਹੁਤ ਵੱਡੇ ਵੱਡੇ ਕਲਾਕਾਰ ਜਿਹੜਾ ਹੈ ਹਿੰਦੁਸਤਾਨ ਨੂੰ ਦਿੱਤੇ ਨੇ। ਬਲਰਾਜ ਸਾਹਨੀ ਵਰਗੇ ਜਿਹੜੇ ਕਲਾਕਾਰ ਇਪਟਾ ਨੇ ਜਿਹੜਾ ਹੈ ਹਿੰਦੁਸਤਾਨ ਨੂੰ ਦਿੱਤੇ ਨੇ, ਤੇ ਉਸੇ ਇਪਟਾ ਦੇ ਜਿਹੜੇ ਇਹ ਕਲਾਕਾਰ ਨੇ ਉਹ ਲਗਾਤਾਰ ਜਿਹੜਾ ਹੈ ਉਹ ਕਿਸਾਨਾਂ ਨੂੰ ਜਿਹੜਾ ਮੋਟੀਵੇਟ ਇੱਥੇ ਕਰ ਰਹੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਕਿਸਾਨਾਂ ਨੂੰ ਐਨਕਰੇਜ ਕਰਨ ਵਾਸਤੇ, ਉਹਨਾਂ ਨੂੰ ਸਪੋਰਟ ਕਰਨ ਵਾਸਤੇ ਵੱਖ-ਵੱਖ ਤਬਕੇ ਦੇ ਲੋਕ, ਮਕੈਨਿਕ ਇੱਥੇ ਨੇ, ਵਲੰਟੀਅਰਸ, ਡਾਕਟਰਸ ਇੱਥੇ ਨੇ, ਵਲੰਟੀਅਰ ਜਿਹੜੇ ਦਵਾਈਆਂ ਲੈ ਕੇ ਆਏ ਨੇ। ਤੇ ਇਹ ਤੁਹਾਨੂੰ ਦਿਖਾ ਰਹੇ ਸੀਗੇ ਕਿ ਇਪਟਾ ਦਾ ਜਿਹੜਾ ਦਸਤਾ ਹੈਗਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਜਿਹੜਾ ਹੈਗਾ, ਉਹ ਇੱਥੇ ਕਿਸਾਨਾਂ ਨੂੰ ਮੋਟੀਵੇਟ ਲਗਾਤਾਰ ਜਿਹੜਾ ਨੇ ਉਹ ਕਰ ਰਹੇ ਨੇ, ਤੇ ਉਹਨਾਂ ਨੂੰ ਜਿਹੜਾ ਹੈ ਉਹ ਗੀਤ ਤੇ ਥੀਏਟਰ ਜਿਹੜਾ ਪਲੇ ਨੇ ਉਹ ਉਹਨਾਂ ਦੇ ਵਿੱਚ ਜਿਹੜਾ ਨੇ ਇਹ ਜਗ੍ਹਾ ਜਗ੍ਹਾ ਜਾ ਕੇ ਇਹ ਕਰਦੇ ਨੇ। ਤੇ ਹੁਣ ਨਹੀਂ ਇਹ ਕਿਸਾਨ ਇਸ ਮੂਵਮੈਂਟ ਦੇ ਨਾਲ ਜਿਹੜਾ ਹੈ, ਜਿਹੜਾ ਛੱਬੀ ਸਤਾਈ ਦਾ ਮਾਰਚ ਸੀਗਾ ਉਸ ਤੋਂ ਪਹਿਲੇ ਵੀ ਇਹ ਦਸਤਾ ਜਿਹੜਾ ਸੀਗੇ ਉਹ ਕਿਸਾਨਾਂ ਦੇ ਨਾਲ ਜੁੜਿਆ ਹੋਇਆ ਹੈ।